ਦੇਖੋ, ਇੱਕ ਇੰਟਰਨੈਸ਼ਨਲ ਸਟੂਡੈਂਟ ਨੇ ਕੀ ਸੋਚਿਆ, ਇੱਕ ਕਦਮ ਚੱਕਿਆ ਤੇ ਸਾਰੀ ਦੁਨੀਆ ਜੁੜ ਗਈ।
ਹੜ੍ਹਾਂ ਦੌਰਾਨ ਭਾਈ ਪ੍ਰਿਤਪਾਲ ਸਿੰਘ ਜੋ ਕਿ ਯੂਕੇ ਰਹਿੰਦੇ ਸੀ, ਉਹਨਾਂ ਨੇ ਉੱਥੇ Khalsaaid ਲਈ ਤਕਰੀਬਨ 1 ਲੱਖ ਪੌਂਡ ਤੱਕ ਦੀ ਜਿਹੜੀ ਰਾਸ਼ੀ ਆ, ਉਹ ਫੰਡ ਰੇਜ਼ ਕੀਤਾ ਸੀਗਾ Khalsaaid. ਉਹਨਾਂ ਦੇ ਜੋ ਪਿਤਾ ਜੀ ਸੀਗੇ ਨਿਮਨਾਬਾਦ ਤੋਂ, ਉਹਨਾਂ ਨੇ ਸਾਨੂੰ ਸੰਤ ਬਾਬਾ ਹਜ਼ਾਰਾ ਸਿੰਘ ਜੀ 43ਵੀਂ ਬਰਸੀ ਦੇ ਮੌਕੇ 'ਤੇ ਸਾਨੂੰ ਉੱਥੇ ਬੁਲਾਇਆ। ਉਹ ਖੁਦ ਵੀ ਮਤਲਬ ਵੀ ਮੈਡੀਕਲ ਸੇਵਾਵਾਂ ਜਿਹੜੀਆਂ ਉੱਥੇ ਨਿਭਾਉਂਦੇ ਰਹਿੰਦੇ ਆ। ਹਰ ਸਾਲ ਇਸ ਬਰਸੀ ਦੌਰਾਨ ਮੈਡੀਕਲ ਦਾ ਜਿਹੜਾ ਕੈਂਪ ਲਾਉਂਦੇ ਆ, ਜਿਹੜੀ ਲੋਕਲ ਸੰਗਤ ਆ ਉਹਨਾਂ ਦੀ ਸਹੂਲਤ ਵਾਸਤੇ ਹੋਰ ਵੀ ਕਾਫੀ ਜਿਹੜੇ ਵੈਲਫੇਅਰ ਦੇ ਇਵੈਂਟਸ ਜਿਹੜੇ ਕਰਦੇ ਰਹਿੰਦੇ ਆ। ਤਾਂ ਅਸੀਂ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰਨਾ ਚਾਹੁੰਦੇ ਹਾਂ। ਅਸੀਂ ਉੱਥੇ ਜਾ ਕੇ ਜਿਹੜੇ ਸਾਡੇ ਵਲੰਟੀਅਰਸ ਵੀਰ ਜਿਹੜੇ ਸਾਡੇ ਜਿਨ੍ਹਾਂ ਨੂੰ Khalsaaid ਬਾਰੇ ਅਵੇਅਰਨੈਸ ਨਹੀਂ ਸੀਗੀ, ਅਸੀਂ ਇੱਕ ਅਵੇਅਰਨੈਸ ਕੈਂਪ ਜਿਹੜਾ ਉੱਥੇ ਲਗਾਇਆ ਸੀਗਾ। ਤਾਂ ਭਾਈ ਸੁਖਵਿੰਦਰ ਸਿੰਘ ਜੀ ਨੇ ਪੂਰਾ ਇਸ ਵਿੱਚ ਸਹਿਯੋਗ ਦਿੱਤਾ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਤੇ ਇਸ ਦੇ ਨਾਲ ਨਾਲ ਜਿਹੜੇ ਵੀ ਵੀਰ ਵਲੰਟੀਅਰ ਸਾਡੇ ਨਾਲ ਅਟੈਚ ਹੋਣਾ ਚਾਹੁੰਦੇ ਸੀਗੇ, ਉਹਨਾਂ ਨੂੰ ਅਸੀਂ ਇੱਕ ਪ੍ਰੋਸੈਸ ਸਮਝਾਇਆ ਸੀਗਾ।